ਵੈਲ ਦੋਸਤੋ, ਇੱਕ ਬੈਂਕਿੰਗ ਸਿਸਟਮ ਕਿਵੇਂ ਕੰਮ ਕਰਦਾ ਵਾ, ਕਿਵੇਂ ਅਸੀਂ ਜਿਹੜਾ ਪੈਸਾ ਬੈਂਕ ਦੇ ਵਿੱਚ ਜਮ੍ਹਾਂ ਕਰਵਾਉਂਦੇ ਹਾਂ, ਡਿਪੋਜ਼ਿਟ ਕਰਾਉਂਦੇ ਹਾਂ, ਬੈਂਕ ਉਸ ਪੈਸੇ ਤੋਂ ਪੈਸਾ ਕਮਾਉਂਦੀ ਆ, ਕਿੱਦਾਂ ਸਿਸਟਮ ਦੇ ਵਿੱਚ ਪੈਸਾ ਘੁੰਮਦਾ ਵਾ ਤੇ ਸਾਡੇ ਪੈਸੇ ਤੋਂ ਹੀ ਬੈਂਕ ਪੈਸਾ ਕਮਾ ਲੈਂਦੀ ਆ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਬੈਂਕ ਦਾ ਬਿਜ਼ਨਸ ਮਾਡਲ ਸਮਝਾਵਾਂਗਾ ਕਿ ਕਿੱਦਾਂ ਬੈਂਕ ਦਾ ਬਿਜ਼ਨਸ ਮਾਡਲ ਕੰਮ ਕਰਦਾ ਵਾ। ਤਾਂ ਬੈਂਕਿੰਗ ਸਿਸਟਮ ਦੀ ਸ਼ੁਰੂਆਤ ਕਿਵੇਂ ਹੋਈ? ਅੱਜ ਤੋਂ ਬਹੁਤ ਸਮਾਂ ਪਹਿਲਾਂ ਲੋਕਾਂ ਦੇ ਕੋਲ ਜਿਹੜੇ ਕੀਮਤੀ ਸਮਾਨ ਹੁੰਦੇ ਸੀ, ਜਿੰਨੇ ਵੀ ਗਹਿਣੇ, ਜੇਵਰ, ਸੋਨਾ, ਚਾਂਦੀ ਤੇ ਅਨਾਜ ਹੁੰਦੇ, ਉਹਨਾਂ ਨੂੰ ਲੋਕ ਮੰਦਰਾਂ ਦੇ ਵਿੱਚ ਰੱਖਦੇ ਚੋਰੀ ਦੇ ਡਰ ਤੋਂ ਕਿ ਕਿਤੇ ਉਹਨਾਂ ਦਾ ਸਮਾਨ ਚੋਰੀ ਨਾ ਹੋ ਜੇ, ਮੰਦਰਾਂ ਦੇ ਵਿੱਚ ਰੱਖਦੇ ਤੇ ਮੰਦਰ ਦੇ ਲੋਕ ਉਹਨਾਂ ਨੂੰ ਕੋਈ ਰਸੀਦ ਦਿੰਦੇ, ਮਤਲਬ ਜਿੰਨਾ ਸੋਨਾ, ਚਾਂਦੀ, ਅਨਾਜ ਉਹਨਾਂ ਦਾ ਸਮਾਨ ਉੱਥੇ ਰੱਖਿਆ ਹੁੰਦਾ ਸੀ, ਮੰਦਰਾਂ ਦੇ ਵਿੱਚ ਸੁਰੱਖਿਅਤ ਰੱਖਿਆ ਹੁੰਦਾ ਸੀ, ਉਹਦੇ ਬਦਲੇ ਦੇ ਵਿੱਚ ਉਹਨਾਂ ਨੂੰ ਇੱਕ ਰਿਸਿਪਟ ਮਿਲਦੀ, ਇੱਕ ਰਸੀਦ ਮਿਲਦੀ, ਇੱਕ ਪ੍ਰੂਫ ਮਿਲਦਾ ਕਿ ਇੰਨਾ ਸੋਨਾ ਉੱਥੇ ਸੁਰੱਖਿਅਤ ਪਿਆ ਵਾ। ਲਗਭਗ ਤੇਰ੍ਹਾਂ ਸੌ ਸਾਲ ਪਹਿਲਾਂ ਫੋਰਟੀਨਥ ਸੈਂਚੁਰੀ ਦੇ ਵਿੱਚ ਇਟਲੀ ਦੇ ਫਲੋਰੈਂਸ ਸ਼ਹਿਰ ਦੇ ਜਿੰਨੇ ਵੀ ਅਮੀਰ ਲੋਕ ਹੁੰਦੇ ਆ, ਉਹ ਇਹ ਸੋਚਦੇ ਨੇ ਕਿ ਕਿਉਂ ਨਾ ਅਸੀਂ ਲੋਕਾਂ ਤੋਂ ਪੈਸਾ ਲਈਏ, ਲੋਕਾਂ ਦੇ ਪੈਸੇ ਨੂੰ ਸੁਰੱਖਿਅਤ ਰੱਖੀਏ ਤੇ ਲੋਕਾਂ ਨੂੰ ਹੀ ਅਸੀਂ ਉਸ ਪੈਸੇ ਤੋਂ ਲੋਨ ਦਈਏ। ਇਸ ਸਿਸਟਮ ਨੂੰ ਉਸ ਇਟਲੀ ਦੇ ਲੋਕਾਂ ਨੇ ਨਾਮ ਦਿੱਤਾ ਬੈਨਕੋ। ਬੈਨਕੋ ਮਤਲਬ ਇੱਦਾਂ ਦਾ ਸਿਸਟਮ, ਇੱਦਾਂ ਦੀ ਪਲੇਸ ਜਿੱਥੇ ਅਮੀਰ ਲੋਕ ਬਹਿ ਕੇ ਪੈਸੇ ਨੂੰ ਲੈ ਕੇ ਗੱਲਬਾਤ ਕਰਦੇ, ਤੇ ਬੈਨਕੋ ਤੋਂ ਹੀ ਬੈਂਕ ਨਾਮ ਦੇ ਸ਼ਬਦ ਦੀ ਸ਼ੁਰੂਆਤ ਹੋਈ। ਤਾਂ ਸੋਲਾਂ ਸੌ ਨੌਂ ਈਸਵੀ ਦੇ ਵਿੱਚ ਇਟਲੀ ਦੇ ਇਸ ਬੈਂਕ ਸਿਸਟਮ ਨੂੰ ਫੋਲੋ ਕੀਤਾ ਨੀਦਰਲੈਂਡ ਨੇ, ਉਸ ਨੂੰ ਬੈਂਕ ਆਫ ਐਮਸਟਰਡੈਮ ਦਾ ਨਾਮ ਦਿੱਤਾ ਤੇ ਸੋਲਾਂ ਸੌ ਚੁਹੱਤਰ ਈਸਵੀ ਦੇ ਵਿੱਚ ਇੰਗਲੈਂਡ ਨੇ ਬੈਂਕ ਨੂੰ ਫੋਲੋ ਕੀਤਾ, ਬੈਂਕਿੰਗ ਸਿਸਟਮ ਨੂੰ ਫੋਲੋ ਕੀਤਾ। ਥਰਡ ਬੈਂਕ ਇੰਗਲੈਂਡ ਦੇ ਵਿੱਚ ਖੁੱਲ੍ਹੀ ਤਾਂ ਉੱਥੇ ਉਹਨਾਂ ਨੇ ਇੱਕ ਕਰੰਸੀ ਨੋਟ ਜਾਰੀ ਕੀਤੀ, ਮਤਲਬ ਲੋਕ ਜਿਹੜਾ ਆਪਣਾ ਸੋਨੇ, ਚਾਂਦੀ, ਆਪਣਾ ਕੀਮਤੀ ਸਮਾਨ ਰੱਖਿਆ ਕਰਦੇ ਸੀ, ਉਹਦੇ ਬਦਲੇ ਦੇ ਵਿੱਚ ਇੰਗਲੈਂਡ ਨੇ ਨੋਟ ਜਾਰੀ ਕੀਤੇ। ਮਤਲਬ ਨੋਟ ਦੀ ਆਪਣੀ ਕੋਈ ਵੈਲਿਊ ਨਹੀਂ ਸੀ, ਪਰ ਉਸ ਨੋਟ ਦੇ ਪਿੱਛੇ ਜਿੰਨੇ ਸੋਨਾ, ਚਾਂਦੀ, ਜਵਾਹਰਾਤ ਰੱਖੇ ਹੁੰਦੇ ਸੀ, ਉਹਨਾਂ ਦੇ ਬਦਲੇ ਉਹ ਰਸੀਦ ਨਹੀਂ ਮਿਲਦੀ ਸੀ, ਬਸ ਉਹ ਰਸੀਦ ਦੀ ਥਾਂ 'ਤੇ ਨੋਟ ਮਿਲਣ ਲੱਗ ਗਏ। ਤਾਂ ਇੱਦਾਂ ਇੱਕ ਨੋਟ ਦੀ ਸ਼ੁਰੂਆਤ ਹੋਈ। ਤੇ ਸਾਡੇ ਭਾਰਤ ਦੇਸ਼ ਦੇ ਵਿੱਚ ਪਹਿਲਾ ਬੈਂਕ ਸਤਾਰਾਂ ਸੌ ਸੱਤਰ ਈਸਵੀ ਦੇ ਵਿੱਚ ਖੁੱਲ੍ਹਿਆ, ਜਿਹਨੂੰ ਬੈਂਕ ਆਫ ਹਿੰਦੁਸਤਾਨ ਦਾ ਨਾਮ ਦਿੱਤਾ, ਤੇ ਦੂਜਾ ਬੈਂਕ ਅਠਾਰਾਂ ਸੌ ਛੇ ਈਸਵੀ ਦੇ ਵਿੱਚ ਖੁੱਲ੍ਹਿਆ, ਜਿਹਦਾ ਨਾਮ ਬੈਂਕ ਆਫ ਬੰਗਾਲ ਰੱਖਿਆ ਗਿਆ।
ਤੇ ਇਹਨਾਂ ਦੋਨਾਂ ਬੈਂਕਿੰਗ ਸਿਸਟਮ ਤੋਂ ਮਿਲ ਕੇ ਇੱਕ ਬੈਂਕ ਐਸਟੈਬਲਿਸ਼ ਕੀਤੀ, State Bank of India, S B I bank ਦੇ ਨਾਮ ਦੇ ਨਾਲ, ਜਿਹਨੂੰ ਅਸੀਂ ਅੱਜ ਜਾਣਦੇ ਹਾਂ। ਉਹ ਇੰਡੀਆ ਦੀ, ਸਾਡੇ ਭਾਰਤ ਦੀ ਸਭ ਤੋਂ ਪੁਰਾਣੀ ਬੈਂਕ ਵਾ। ਤੇ ਉੱਨੀ ਸੌ ਉਣਤਾਲੀ ਦੇ ਵਿੱਚ ਰਿਜ਼ਰਵ ਬੈਂਕਿੰਗ ਆਫ ਇੰਡੀਆ ਬਣੀ, ਮਤਲਬ ਇੱਦਾਂ ਦਾ ਇੱਕ ਬੈਂਕਿੰਗ ਸਿਸਟਮ ਜੋ ਕਿ ਕੰਟਰੋਲ ਕਰੇ ਬੈਂਕਸ ਨੂੰ, ਕਿਉਂਕਿ ਬੈਂਕ ਦੇ ਵਿੱਚ ਲੋਕ ਆਪਣਾ ਸੋਨਾ, ਚਾਂਦੀ, ਗਹਿਣੇ, ਜਿੰਨੇ ਵੀ ਉਹਨਾਂ ਦਾ ਕੀਮਤੀ ਸਮਾਨ ਹੁੰਦਾ, ਉਹਨੂੰ ਰੱਖਦੇ। ਪਰ ਜਦੋਂ ਲੋਕਾਂ ਨੂੰ ਲੋੜ ਹੁੰਦੀ, ਲੋਕ ਉਹ ਆਪਣੇ ਕੀਮਤੀ ਸਮਾਨ ਲੈ ਕੇ ਜਾਣ, ਤਾਂ ਇੱਕ ਸਿਕਿਉਰਿਟੀ ਵੀ ਚਾਹੀਦੀ ਸੀ, ਕਿਉਂਕਿ ਜਦੋਂ ਲੋਕ ਚੋਰੀ ਦੇ ਡਰ ਤੋਂ ਆਪਣੇ ਘਰਾਂ ਵਿੱਚ ਉਹ ਸਮਾਨ ਨਹੀਂ ਰੱਖਦੇ ਸੀ, ਤਾਂ ਸੋਨਾ, ਚਾਂਦੀ, ਗਹਿਣੇ ਉਹ ਸਰਕਾਰ ਦੀ ਨਿਗਰਾਨੀ ਦੇ ਹੇਠ ਰੱਖਦੇ ਅਤੇ ਜਦੋਂ ਉਹਨਾਂ ਨੂੰ ਉਹ ਚੀਜ਼ ਦੀ ਜ਼ਰੂਰਤ ਹੁੰਦੀ ਤਾਂ ਉਹ ਬੈਂਕ ਦੇ ਕੋਲ ਜਾਂਦੇ ਅਤੇ ਬੈਂਕ ਤੋਂ ਲੈਂਦੇ। ਇਸ ਚੀਜ਼ ਨੂੰ ਕੰਟਰੋਲ ਕਰਨ ਦੇ ਲਈ ਉੱਨੀ ਸੌ ਉਣਤਾਲੀ ਦੇ ਵਿੱਚ ਰਿਜ਼ਰਵ ਬੈਂਕਿੰਗ ਆਫ ਇੰਡੀਆ ਦੀ ਸ਼ੁਰੂਆਤ ਹੋਈ, ਰਿਜ਼ਰਵ ਬੈਂਕਿੰਗ ਆਫ ਇੰਡੀਆ ਸਥਾਪਿਤ ਕੀਤੀ। ਤਾਂ ਅੱਜ ਅਸੀਂ ਜੋ ਵੀ ਨੋਟ ਦੇਖਦੇ ਹਾਂ, ਜੋ ਵੀ ਸਿੱਕੇ ਦੇਖਦੇ ਹਾਂ, ਉਹਨਾਂ ਦੀ ਆਪਣੀ ਕੋਈ ਵੈਲਿਊ ਨਹੀਂ। ਉਹਨਾਂ ਸਿੱਕਿਆਂ ਦੇ ਪਿੱਛੇ ਸੋਨੇ, ਚਾਂਦੀ, ਗਹਿਣੇ, ਜਿੰਨੇ ਵੀ ਹੀਰੇ ਜਵਾਹਰਾਤ ਨੇਗੇ, ਸੋਨਾ ਕੰਮ ਕਰ ਰਿਹਾ ਵਾ। ਤਾਂ ਅੱਜ ਅਸੀਂ ਜੋ ਕਹਿੰਦੇ ਹਾਂ ਕਿ ਸੌ ਰੁਪਏ ਦਾ ਨੋਟ ਵਾ, ਇੱਕ ਹਜ਼ਾਰ ਰੁਪਏ ਦਾ ਨੋਟ ਵਾ, ਪੰਜ ਸੌ ਦਾ ਨੋਟ ਆ, ਉਹਦੀ ਆਪਣੀ ਕੋਈ ਵੈਲਿਊ ਨਹੀਂ, ਪਰ ਐਜ਼ ਏ ਕਰੰਸੀ ਉਹਦੇ ਪਿੱਛੇ ਇੱਕ ਸੋਨਾ ਕੰਮ ਕਰ ਰਿਹਾ ਵਾ। ਉਹ ਸੋਨਾ ਅਸਲੀ ਮਨੀ ਆ, ਅਸਲੀ ਮਨੀ ਕੋਈ ਨੋਟ ਨਹੀਂ ਹੁੰਦੀ। ਤਾਂ ਜਦੋਂ ਚੌਦ੍ਹਵੀਂ ਸਦੀ ਦੇ ਵਿੱਚ ਲੋਕ ਆਪਣਾ ਸੋਨਾ, ਚਾਂਦੀ, ਗਹਿਣੇ ਬੈਂਕ ਕੋਲ ਉਹ ਰੱਖਿਆ ਕਰਦੇ ਸੀ, ਮੰਦਰਾਂ ਵਿੱਚ ਰੱਖਿਆ ਕਰਦੇ ਸੀ, ਉਹਨਾਂ ਨੂੰ ਇੱਕ ਰਿਸਿਪਟ ਮਿਲਦੀ ਸੀ, ਇੱਕ ਰਸੀਦ ਮਿਲਦੀ ਸੀ, ਪ੍ਰੂਫ ਮਿਲਦੀ ਸੀ ਕਿ ਉਹ ਉਹਨਾਂ ਨੇ ਆਪਣਾ ਕੀਮਤੀ ਸਮਾਨ ਇੱਥੇ ਰੱਖਿਆ ਹੋਇਆ। ਅੱਜ ਕੀ ਆ ਕਿ ਉਹ ਰਸੀਦ ਦੀ ਥਾਂ 'ਤੇ ਉਹ ਨੋਟ ਆਉਣ ਲੱਗ ਗਏ, ਤਾਂ ਉਹ ਨੋਟ ਦੀ ਆਪਣੀ ਕੋਈ ਵੈਲਿਊ ਨਹੀਂ, ਉਹ ਬਲਕਿ ਸਾਡਾ ਸੋਨਾ ਚਾਂਦੀ ਹੀ ਬੈਂਕ ਦੇ ਵਿੱਚ ਪਿਆ ਵਾ ਜੋ ਕਿ ਵੱਧ ਘੱਟ ਰਿਹਾ ਵਾ। ਨੋਟ ਦੀ ਆਪਣੀ ਕੋਈ ਵੈਲਿਊ ਨਹੀਂ, ਨੋਟ ਸਿਰਫ ਉਹ ਰਸੀਦ ਵਾ, ਬਸ ਉਹ ਰਸੀਦ ਨੂੰ ਰਿਪਲੇਸ ਕਰਤਾ, ਰਸੀਦ ਨੂੰ ਬਦਲਤਾ ਇੱਕ ਨੋਟ ਦੀ ਫੋਰਮ ਦੇ ਵਿੱਚ। ਤਾਂ ਇੱਦਾਂ ਇੱਕ ਬੈਂਕਿੰਗ ਸਿਸਟਮ ਦੀ ਸ਼ੁਰੂਆਤ ਹੋਈ। ਵਰਲਡ ਦੇ ਵਿੱਚ ਪਹਿਲਾ ਬੈਂਕ ਇਟਲੀ ਦੇ ਵਿੱਚ ਖੁੱਲ੍ਹਿਆ ਅਤੇ ਸਾਡੇ ਦੇਸ਼ ਦੇ ਵਿੱਚ ਕਿੱਦਾਂ ਬੈਂਕਿੰਗ ਸਿਸਟਮ ਦੀ ਸ਼ੁਰੂਆਤ ਹੋਈ। ਹੁਣ ਸਵਾਲ ਇੱਥੇ ਇਹ ਆ ਕਿ ਇੱਕ ਬੈਂਕ ਪੈਸਾ ਕਿਵੇਂ ਕਮਾਉਂਦੀ ਆ, ਆਖਿਰ ਬੈਂਕ ਨੂੰ ਮੁਨਾਫਾ ਕਿਵੇਂ ਹੁੰਦਾ, ਕਿੱਦਾਂ ਲੋਕ ਆਪਣਾ ਪੈਸਾ, ਆਪਣੀ ਹਾਰਡ ਅਰਨ ਇਨਕਮ ਬੈਂਕ ਦੇ ਵਿੱਚ ਰੱਖਦੇ ਅਤੇ ਉਸ ਤੋਂ ਹੀ ਬੈਂਕ ਪੈਸਾ ਕਮਾ ਜਾਂਦੀ।
ਇਸ ਸਿਸਟਮ ਨੂੰ ਕਿਹਾ ਜਾਂਦਾ ਵਾ ਫਰੈਕਸ਼ਨਲ ਰਿਜ਼ਰਵ ਬੈਂਕਿੰਗ। ਹੁਣ ਫਰੈਕਸ਼ਨਲ ਰਿਜ਼ਰਵ ਬੈਂਕਿੰਗ ਕਿਵੇਂ ਕੰਮ ਕਰਦੀ ਆ, ਸਮਝਦੇ ਹਾਂ ਇੱਕ ਐਗਜ਼ਾਮਪਲ ਦੇ ਥਰੂ। Let's ਸੇ ਮੈਂ ਅਰਵਿੰਦਰ ਸਿੰਘ ਨੇ ਐਸ ਬੀ ਆਈ ਬੈਂਕ ਦੇ ਵਿੱਚ ਇੱਕ ਲੱਖ ਰੁਪਇਆ ਰੱਖਿਆ, ਤਾਂ ਜਦੋਂ ਉਹ ਮੇਰਾ ਇੱਕ ਲੱਖ ਰੁਪਇਆ ਬੈਂਕ ਦੇ ਵਿੱਚ ਗਿਆ ਤਾਂ ਬੈਂਕ ਉਹਨੂੰ ਐਜ਼ ਏ ਡਿਪੋਜ਼ਿਟ ਮੰਨਦੀ ਹੈ ਕਿ ਸਾਡੇ ਕੋਲ ਪੈਸਾ ਆਇਆ। ਤਾਂ ਜਿਹੜਾ ਪੈਸਾ ਆਇਆ ਤਾਂ ਉਹ ਇੱਕ ਐਸੈਟ ਦੇ ਵਿੱਚ ਸਟੋਰ ਹੋਇਆ। ਐਸੈਟ ਦੇ ਵਿੱਚ ਸਟੋਰ ਕਿਉਂ ਹੋਇਆ? ਕਿਉਂਕਿ ਉਹਨਾਂ ਦੇ ਕੋਲ ਪੈਸਾ ਆਇਆ ਤੇ ਉਹ ਪੈਸੇ ਤੋਂ ਅੱਗੇ ਪੈਸਾ ਕਮਾਉਣਾ, ਤੇ ਜਿੱਥੇ ਉਹ ਇੱਕ ਐਸੈਟ ਦਾ ਕੰਮ ਕਰਨਾ ਵਾ, ਨਾਲ ਹੀ ਦੀ ਨਾਲ ਉਹਨੇ ਇੱਕ ਲਾਇਬਿਲਿਟੀ ਦਾ ਕੰਮ ਵੀ ਕਰਨਾ ਵਾ। ਲਾਇਬਿਲਿਟੀ ਦਾ ਕੰਮ ਕਿਉਂ ਕਰਨਾ? ਕਿ ਅਗਰ ਮੈਨੂੰ ਕੱਲ੍ਹ ਨੂੰ ਉਹ ਇੱਕ ਲੱਖ ਚਾਹੀਦਾ ਵਾ ਬੈਂਕ ਤੋਂ, ਤਾਂ ਬੈਂਕ ਨੂੰ ਉਹ ਪੇ ਕਰਨਾ ਪੈਣਾ ਵਾ। ਬੈਂਕ ਦੀ ਲਾਇਬਿਲਿਟੀ ਬਣਦੀ ਹੈ, ਰਿਸਪੋਂਸੀਬਿਲਿਟੀ ਬਣਦੀ ਆ ਕਿ ਉਹਦਾ ਕਸਟਮਰ ਜਦੋਂ ਆਪਣਾ ਪੈਸਾ ਲੈਣ ਆਵੇ ਤਾਂ ਬੈਂਕ ਨੂੰ ਉਹ ਪੈਸਾ ਦੇਣਾ ਪੈਣਾ। ਜਿੱਥੇ ਉਹ ਪੈਸਾ ਐਸੈਟ ਵਾ, ਉੱਥੇ ਹੀ ਉਹ ਪੈਸਾ ਲਾਇਬਿਲਿਟੀ ਆ। ਤਾਂ ਇੱਕ ਟੀ ਅਕਾਊਂਟ ਬਣਦਾ ਵਾ ਅਕਾਊਂਟੈਂਸੀ ਦੇ ਵਿੱਚ, ਇੱਕ ਟੀ ਅਕਾਊਂਟ ਬਣਦਾ ਕਿ ਅਗਰ ਇੱਕ ਲੱਖ ਦਾ ਐਸੈਟ ਬਣਿਆ ਬੈਂਕ ਦੇ ਲਈ ਤਾਂ ਇੱਕ ਲੱਖ ਦੀ ਲਾਇਬਿਲਿਟੀ ਵੀ ਬਣੀ। ਤਾਂ ਹੁਣ ਮੈਂ ਜਿਹੜਾ ਆਪਣਾ ਇੱਕ ਲੱਖ ਰੁਪਏ ਬੈਂਕ ਦੇ ਵਿੱਚ ਜਮ੍ਹਾਂ ਕੀਤਾ, ਬੈਂਕ ਕੀ ਕਰਦੀ ਆ ਕਿ ਉਸ ਦਾ ਦਸ ਪਰਸੈਂਟ ਤਾਂ ਉਹ ਖੁਦ ਰੱਖਦੀ ਆ, ਉਸ ਨੂੰ ਕਿਹਾ ਜਾਂਦਾ ਵਾ ਫਰੈਕਸ਼ਨਲ ਰਿਜ਼ਰਵ ਵਾਲਟ ਮਨੀ, ਮਤਲਬ ਦਸ ਪਰਸੈਂਟ ਜਿਹੜਾ ਬੈਂਕ ਨੇ ਖੁਦ ਰੱਖਿਆ, ਤੇ ਨੱਬੇ ਪਰਸੈਂਟ ਬੈਂਕ ਯੂਜ਼ ਕਰਦੀ ਆ ਲੋਨ ਦੇਣ ਦੇ ਲਈ। ਜਾਂ ਤਾਂ ਉਹ ਸਟਾਕ ਮਾਰਕੀਟ ਦੇ ਵਿੱਚ ਉਹ ਇਨਵੈਸਟ ਕਰਦੀ ਆ, ਮਿਊਚੁਅਲ ਫੰਡ ਦੇ ਵਿੱਚ, ਐਸ ਆਈ ਪੀਜ਼ ਦੇ ਵਿੱਚ, ਜਾਂ ਫਿਰ ਬੈਂਕ ਕਿਸੇ ਨੂੰ ਲੋਨ ਦਿੰਦੀ ਆ ਨੱਬੇ ਪਰਸੈਂਟ ਮੇਰਾ ਪੈਸਾ। ਤਾਂ ਬੈਂਕ ਦੀ ਕਾਪੀ ਤੇ ਜਦੋਂ ਮੈਂ ਐਂਟਰੀ ਦੇਖਦਾ, ਉਹ ਮੈਨੂੰ ਇੱਕ ਲੱਖ ਹੀ ਦਿਖ ਰਿਹਾ। ਅਗਰ ਮੇਰੇ ਫੋਨ ਤੇ ਐਸ ਬੀ ਆਈ ਬੈਂਕ the app ਆ, ਉਹ ਮੈਨੂੰ ਦਿਖ ਤਾਂ ਇੱਕ ਲੱਖ ਹੀ ਰਿਹਾ ਵਾ, ਪਰ ਉਹ ਇੰਟਰਨਲੀ ਬੈਂਕ ਕੋਲ ਇੱਕ ਲੱਖ ਨਹੀਂ ਹੈਗਾ। ਬੈਂਕ ਕੋਲ ਸਿਰਫ ਮੇਰੇ ਇੱਕ ਲੱਖ ਦਾ ਦਸ ਹਜ਼ਾਰ ਆ। ਉਹ ਨੱਬੇ ਹਜ਼ਾਰ ਬੈਂਕ ਨੇ ਕਿਸੇ ਮਨਜੋਤ ਨਾਮ ਦੇ ਮੁੰਡੇ ਨੂੰ ਲੈਟਸ ਸੇ ਕਿ ਲੋਨ ਦੇ ਦਿੱਤਾ, ਤੇ ਮਨਜੋਤ ਨੇ ਉਹ ਲੋਨ ਲਿਆ ਹੁੰਦਾ ਵਾ ਆਪਣੀ ਕੋਈ ਬਾਈਕ ਖਰੀਦਣ ਦੇ ਲਈ, ਮੋਟਰਸਾਈਕਲ ਖਰੀਦਣ ਦੇ ਲਈ, ਤੇ ਬੈਂਕ ਉਹ ਨੱਬੇ ਹਜ਼ਾਰ ਤੇ ਇੱਕ ਇੰਟਰਸਟ ਰੱਖਦੀ ਆ ਕਿ ਇੰਨਾ ਇੰਟਰਸਟ ਉਹਨੇ ਕਮਾਉਣਾ। ਹੁਣ ਮਨਜੋਤ ਕੀ ਕਰਦਾ, ਐਸ ਬੀ ਆਈ ਬੈਂਕ ਤੋਂ ਉਹਨੇ ਨੱਬੇ ਹਜ਼ਾਰ ਦਾ ਲੋਨ ਲਿਆ ਤੇ ਉਹਨੇ ਕਿਸੇ ਕੰਪਨੀ ਦੇ ਵਿੱਚ, ਕੋਈ ਕਿਸੇ ਮੋਟਰਸਾਈਕਲ ਕੰਪਨੀ ਦੇ ਵਿੱਚ ਉਹ ਨੱਬੇ ਹਜ਼ਾਰ ਰੱਖਿਆ। ਤੇ ਉਹ ਮੋਟਰਸਾਈਕਲ ਕੰਪਨੀ ਨੇ ਕੀ ਕੀਤਾ, ਉਹ ਜਿਹੜਾ ਨੱਬੇ ਹਜ਼ਾਰ ਆਇਆ, ਜਾਂ ਤਾਂ ਉਹਨੇ ਐਸ ਬੀ ਆਈ ਬੈਂਕ ਦੇ ਵਿੱਚ ਹੀ ਰੱਖਿਆ, ਜਾਂ ਫਿਰ ਐਸ ਬੀ ਆਈ ਬੈਂਕ ਦੀ ਕਿਸੇ ਬ੍ਰਾਂਚ ਦੇ ਵਿੱਚ ਰੱਖਿਆ, ਜਾਂ ਫਿਰ ਉਹਨੇ ਕਿਸੇ ਹੋਰ ਬੈਂਕ ਦੇ ਵਿੱਚ ਰੱਖਿਆ, ਕੋਈ ਆਈ ਸੀ ਆਈ ਸੀ ਬੈਂਕ ਦੇ ਵਿੱਚ ਰੱਖਿਆ, ਕੋਈ H D F C bank ਦੇ ਵਿੱਚ ਰੱਖਿਆ। ਪਰ ਪੂਰੇ ਦਾ ਪੂਰਾ ਬੈਂਕਿੰਗ ਸਿਸਟਮ ਇੱਕ ਹੀ ਬੈਂਕਿੰਗ ਸਿਸਟਮ ਦੇ ਅੰਡਰ ਕੰਮ ਕਰਦਾ। ਤਾਂ ਉਹ ਨੱਬੇ ਹਜ਼ਾਰ ਮਨਜੋਤ ਦੇ ਥਰੂ ਹੋ ਕੇ ਤੇ ਉਸ ਮੋਟਰਸਾਈਕਲ ਕੰਪਨੀ ਦੇ ਥਰੂ ਹੋ ਕੇ ਫਿਰ ਤੋਂ ਐਸ ਬੀ ਆਈ ਬੈਂਕ ਨੂੰ ਹੀ ਚਲਾ ਗਿਆ।
ਤਾਂ ਹੁਣ ਜਿਹੜਾ ਮੇਰਾ ਨੱਬੇ ਹਜ਼ਾਰ ਮਨਜੋਤ ਦੇ ਥਰੂ ਹੋ ਕੇ, ਇੱਕ ਮੋਟਰਸਾਈਕਲ ਕੰਪਨੀ ਦੇ ਥਰੂ ਹੋ ਕੇ ਐਸ ਬੀ ਆਈ ਬੈਂਕ ਨੂੰ ਹੀ ਆਇਆ, ਤਾਂ ਬੈਂਕ ਦੇ ਕੋਲ ਇੱਕ ਨਵੀਂ ਐਂਟਰੀ ਹੋਰ ਆ ਗਈ, ਇੱਕ ਹੋਰ ਐਸੈਟ ਬਣ ਗਿਆ। ਤੇ ਹੁਣ ਉਸ ਨੱਬੇ ਹਜ਼ਾਰ ਦਾ ਬੈਂਕ ਫਿਰ ਤੋਂ ਉਹੀ ਚੀਜ਼ ਕਰਦੀ ਹੈ, ਉਹ ਦਸ ਪਰਸੈਂਟ ਤਾਂ ਵਾਲਟ ਮਨੀ ਆਪਣੇ ਕੋਲ ਰੱਖਦੀ ਹੈ ਰਿਜ਼ਰਵ ਕਰਕੇ, ਤੇ ਨੱਬੇ ਪਰਸੈਂਟ ਉਹਨੇ ਫਿਰ ਤੋਂ ਕਿਸੇ ਨੂੰ ਲੋਨ ਦੇ ਦਿੱਤਾ। ਤਾਂ ਜਦੋਂ ਵਾਰ-ਵਾਰ ਬੈਂਕ ਦੇ ਕੋਲ ਪੈਸਾ ਆ ਰਿਹਾ, ਕੁਛ ਪਰਸੈਂਟ ਬੈਂਕ ਰਿਜ਼ਰਵ ਰੱਖਦੀ ਹੈ, ਕੁਛ ਪਰਸੈਂਟ ਬੈਂਕ ਲੋਨ ਦਿੰਦੀ ਹੈ ਜਾਂ ਫਿਰ ਉਹ ਇਨਵੈਸਟ ਕਰਦੀ ਹੈ। ਇੱਦਾਂ ਹੀ ਮੇਰੇ ਇੱਕ ਲੱਖ ਤੋਂ ਬੈਂਕ ਨੇ ਘੱਟੋ ਘੱਟ ਉੱਨੀ ਵੀਹ ਲੱਖ ਕਮਾ ਲਿਆ। ਇੱਦਾਂ ਸਿਸਟਮ ਦੇ ਵਿੱਚ ਜਦੋਂ ਪੈਸਾ ਆਉਂਦਾ ਵਾ ਤਾਂ ਮਹਿੰਗਾਈ ਵੱਧਦੀ ਆ। ਫਰੈਕਸ਼ਨਲ ਰਿਜ਼ਰਵ ਬੈਂਕਿੰਗ ਦੇ ਵਿੱਚ ਜਦੋਂ ਐਸ ਬੀ ਆਈ ਬੈਂਕ ਦੇ ਵਿੱਚ ਹਰ ਵਾਰ ਪੈਸਾ ਆਉਂਦਾ, ਜਦੋਂ ਨਵਾਂ ਪੈਸਾ ਬਣ ਕੇ ਆਉਂਦਾ ਵਾ, ਤਾਂ ਜਦੋਂ ਸਿਸਟਮ ਦੇ ਵਿੱਚ ਜ਼ਿਆਦਾ ਪੈਸਾ ਘੁੰਮ ਜਾਂਦਾ ਵਾ ਤੇ ਚੀਜ਼ਾਂ ਦੀ ਵੈਲਿਊ ਵੱਧ ਜਾਂਦੀ ਆ, ਕਿਉਂਕਿ ਜਦੋਂ ਜ਼ਿਆਦਾ ਲੋਕ ਲੋਨ ਲੈਂਦੇ ਨੇ, ਬੈਂਕ ਦੇ ਕੋਲ ਪੈਸਾ ਆਉਂਦਾ ਤਾਂ ਬੈਂਕ ਲੋਨ ਦਿੰਦੀ ਆ ਤੇ ਇੰਟਰਸਟ ਰੇਟ ਵਧਾਉਂਦੀ ਆ। ਤਾਂ ਜਦੋਂ ਸਿਸਟਮ ਦੇ ਵਿੱਚ ਪੈਸਾ ਜ਼ਿਆਦਾ ਘੁੰਮ ਜਾਂਦਾ ਤੇ ਸਿਸਟਮ ਦੇ ਵਿੱਚ ਚੀਜ਼ਾਂ ਉਨੀਆਂ ਹੀ ਹੁੰਦੀਆਂ ਨੇ, ਤਾਂ ਚੀਜ਼ਾਂ ਦੀ ਸਪਲਾਈ ਘੱਟ ਹੋਣ ਕਰਕੇ ਤੇ ਪੈਸੇ ਦੀ ਸਪਲਾਈ ਜ਼ਿਆਦਾ ਹੋਣ ਕਰਕੇ ਚੀਜ਼ਾਂ ਦੇ ਰੇਟ ਉੱਤੇ ਵੱਧ ਜਾਂਦੇ ਨੇ। ਕਿਉਂਕਿ ਜਦੋਂ ਹਰ ਵਾਰ ਨਵੀਂ ਐਂਟਰੀ ਹੁੰਦੀ ਆ ਤਾਂ ਰਿਜ਼ਰਵ ਬੈਂਕਿੰਗ ਆਫ ਇੰਡੀਆ ਇੱਕ ਫੈਡਰਲ ਰਿਜ਼ਰਵ ਬੈਂਕਿੰਗ ਨਵੇਂ ਨੋਟ ਛਾਪਦੀ ਆ, ਤਾਂ ਜਦੋਂ ਨੋਟ ਜ਼ਿਆਦਾ ਛਪਦੇ ਨੇ ਤਾਂ ਮਹਿੰਗਾਈ ਜ਼ਿਆਦਾ ਵੱਧ ਜਾਂਦੀ ਆ। ਤਾਂ ਜੋ ਇਹ ਬੈਂਕ ਦੇ ਵਿੱਚ ਪੈਸਾ ਰੋਟੇਟ ਹੁੰਦਾ ਵਾ, ਇਹਦੇ ਨਾਲ ਹੀ ਕਿਸੇ ਵੀ ਦੇਸ਼ ਦੀ ਇਕੋਨਮੀ ਬਣਦੀ ਆ। ਤੇ ਇਸ ਪੂਰੇ ਦੇ ਪੂਰੇ ਸਿਸਟਮ ਨੂੰ ਇੱਕ Reserve Banking of India control ਕਰਦੀ ਹੈ। ਜਦੋਂ Reserve Bank of India R B I bank interest rate ਵਧਾਉਂਦੀ ਆ ਤਾਂ ਲੋਕ ਲੋਨ ਘੱਟ ਲੈਂਦੇ ਨੇ। ਜਦੋਂ ਬੈਂਕ ਲੋਨ 'ਤੇ ਇੰਟਰਸਟ ਰੇਟ ਜ਼ਿਆਦਾ ਕਰ ਦਿੰਦੀ ਆ, ਲੋਕ ਘੱਟ ਲੋਨ ਲੈਂਦੇ ਨੇ। ਜਦੋਂ ਲੋਕ ਲੋਨ ਘੱਟ ਲੈ ਰਹੇ ਨੇ ਤਾਂ ਮਹਿੰਗਾਈ ਘਟਦੀ ਆ। ਤਾਂ ਰਿਜ਼ਰਵ ਬੈਂਕਿੰਗ ਆਫ ਇੰਡੀਆ ਉਹ ਇੰਟਰਸਟ ਰੇਟ ਨੂੰ, ਐਸ ਬੀ ਆਈ ਬੈਂਕ ਹੋ ਗਈ, H D F C bank ਹੋ ਗਈ, I C I C I bank ਹੋ ਗਈ, ਇਹਨਾਂ ਸਾਰੇ ਬੈਂਕਸ ਨੂੰ ਕੰਟਰੋਲ ਕਰਦੀ ਆ R B I bank, Reserve Banking of India. ਤਾਂ ਆਰ ਬੀ ਆਈ ਬੈਂਕ ਕਦੇ ਇੰਟਰਸਟ ਰੇਟ ਨੂੰ ਵਧਾਉਂਦੀ ਆ, ਕਦੇ ਇੰਟਰਸਟ ਰੇਟ ਨੂੰ ਘਟਾਉਂਦੀ ਆ, ਤਾਂ ਕਿ ਮਹਿੰਗਾਈ ਬੈਲੈਂਸ ਬਣੀ ਰਹੇ। ਕਿਉਂਕਿ ਅਗਰ ਇੰਟਰਸਟ ਰੇਟ ਘਟਾਤਾ ਤਾਂ ਬਿਜ਼ਨਸਮੈਨ ਜਾਂ ਫਿਰ ਹੋਰ ਲੋਕ ਲੋਨ ਲੈਣਗੇ। ਜਦੋਂ ਉਹਨਾਂ ਨੇ ਲੋਨ ਲਿਆ ਤਾਂ ਪੈਸਾ ਆਉਂਦਾ ਵਾ ਉਹਨਾਂ ਕੋਲ, ਜਦੋਂ ਪੈਸਾ ਜ਼ਿਆਦਾ ਆ ਗਿਆ ਤਾਂ ਮਹਿੰਗਾਈ ਵੱਧਦੀ ਆ। ਅਤੇ ਜਦੋਂ ਰਿਜ਼ਰਵ ਬੈਂਕਿੰਗ ਆਫ ਇੰਡੀਆ, ਜੋ ਕਿ ਸਾਰੀ ਦੀ ਦੇਸ਼ ਵਿੱਚ ਚੱਲ ਰਹੀਆਂ ਸਾਰੀਆਂ ਬੈਂਕਾਂ ਨੂੰ ਕੰਟਰੋਲ ਕਰਦੀ ਹੈ ਜਿਹੜੀ ਅਥਾਰਟੀ, ਜਦੋਂ ਉਹ ਇੰਟਰਸਟ ਰੇਟ ਨੂੰ ਵਧਾਉਂਦੀ ਆ ਤਾਂ ਲੋਕ ਲੋਨ ਘੱਟ ਲੈਂਦੇ ਨੇ, ਸਿਸਟਮ ਦੇ ਵਿੱਚ ਪੈਸਾ ਘੱਟ ਘੁੰਮਿਆ ਤਾਂ ਮਹਿੰਗਾਈ ਘਟਦੀ ਆ।
ਇੱਦਾਂ ਕਿਸੇ ਵੀ ਦੇਸ਼ ਦੀ ਇਕੋਨਮੀ ਡਿਫਾਈਨ ਹੁੰਦੀ ਹੈ। ਜਿਵੇਂ ਸਾਡੇ ਇੰਡੀਆ ਦੇ ਵਿੱਚ ਹੁੰਦੀ ਹੈ Reserve Banking of India, Canada ਦੇ ਵਿੱਚ ਹੁੰਦਾ ਵਾ Royal Bank of Canada R B C ਅਤੇ ਅਮੈਰੀਕਾ ਦੇ ਵਿੱਚ ਹੁੰਦਾ ਫੈਡਰਲ ਰਿਜ਼ਰਵ ਬੈਂਕਿੰਗ। ਮਤਲਬ ਇੱਦਾਂ ਦੀ ਬੈਂਕਿੰਗ ਜਿਹਦੇ ਸਿਰ 'ਤੇ ਕਿਸੇ ਵੀ ਦੋ ਦੇਸ਼ਾਂ ਦਾ ਵਪਾਰ ਚੱਲਦਾ। ਅਗਰ ਜਾਪਾਨ ਅਤੇ ਇਟਲੀ ਨੇ ਦੇਸ਼ਾਂ ਦੇ ਵਿੱਚ ਕੋਈ ਵਪਾਰ ਕਰਨਾ ਹੋਵੇ, ਕੋਈ ਸਮਾਨ ਐਕਸਪੋਰਟ ਜਾਂ ਇੰਪੋਰਟ ਕਰਨਾ ਹੋਵੇ, ਤਾਂ ਉਹਨਾਂ ਦੇ ਵਿੱਚ ਡੀਲ ਅਮੈਰੀਕਨ ਡਾਲਰਸ ਦੇ ਵਿੱਚ ਹੁੰਦੀ ਆ, ਜਿਸ ਨੂੰ ਕੰਟਰੋਲ ਕਰਦੀ ਆ ਫੈਡਰਲ ਰਿਜ਼ਰਵ ਬੈਂਕਿੰਗ। ਹੁਣ ਇੱਥੇ ਕਈ ਲੋਕਾਂ ਦਾ ਸਵਾਲ ਹੋਣਾ ਕਿ ਜਦੋਂ ਮੈਂ ਇੱਕ ਲੱਖ ਰੁਪਇਆ ਬੈਂਕ ਦੇ ਵਿੱਚ ਜਮ੍ਹਾਂ ਕਰਵਾਇਆ ਅਤੇ ਬੈਂਕ ਨੇ ਦਸ ਹਜ਼ਾਰ ਤਾਂ ਆਪ ਰੱਖਿਆ ਉਹਦੇ ਵਿੱਚੋਂ ਅਤੇ ਨੱਬੇ ਹਜ਼ਾਰ ਕਿਸੇ ਮਨਜੋਤ ਨਾਮ ਦੇ ਮੁੰਡੇ ਨੂੰ ਲੋਨ ਦਿੱਤਾ, ਤਾਂ ਅਗਰ ਮਨਜੋਤ ਨੇ ਉਹ ਲੋਨ ਵਾਪਸ ਨਾ ਕੀਤਾ, ਬੈਂਕ ਦੇ ਨਾਲ ਫਰੋਡ ਹੋ ਗਿਆ, ਅਤੇ ਬੈਂਕ ਫਿਰ ਮੇਰਾ ਪੈਸਾ ਵਾਪਸ ਕਿਵੇਂ ਕਰੂਗੀ? ਇਸ ਸਿਸਟਮ ਨੂੰ ਕਿਹਾ ਜਾਂਦਾ ਵਾ ਬੈਂਕਿੰਗ ਇੰਸ਼ੋਰੈਂਸ। ਤਾਂ ਰਿਜ਼ਰਵ ਬੈਂਕਿੰਗ ਆਫ ਇੰਡੀਆ ਉਹ ਇੱਕ ਇੰਸ਼ੋਰੈਂਸ ਸਿਸਟਮ ਬਣਾਉਂਦੀ ਆ। ਮਤਲਬ ਇੱਕ ਇੱਦਾਂ ਦਾ ਸਿਸਟਮ ਕਿ ਜਦੋਂ ਬੈਂਕ ਦੇ ਨਾਲ ਫਰੋਡ ਹੁੰਦਾ ਵਾ, ਜਿਵੇਂ ਮੰਨ ਲਓ ਕਿ ਨੱਬੇ ਹਜ਼ਾਰ ਮੇਰਾ ਕਿਸੇ ਮਨਜੋਤ ਨਾਮ ਦੇ ਮੁੰਡੇ ਕੋਲ ਚਲਿਆ ਗਿਆ, ਪਰ ਉਹ ਮਨਜੋਤ ਅਗਰ ਉਹ ਪੈਸਾ ਵਾਪਸ ਨਹੀਂ ਦਿੰਦਾ ਤਾਂ ਮੇਰਾ ਉਹ ਮੇਰਾ ਉਹ ਪੈਸਾ ਕਿੱਥੋਂ ਆਉਣਾ ਵਾ? ਮੇਰਾ ਉਹ ਪੈਸਾ ਆਉਂਦਾ ਵਾ ਰਿਜ਼ਰਵ ਬੈਂਕਿੰਗ ਆਫ ਇੰਡੀਆ ਤੋਂ, ਜੋ ਅਥਾਰਟੀ ਜੋ ਐਸ ਬੀ ਆਈ ਬੈਂਕ ਨੂੰ ਕੰਟਰੋਲ ਕਰ ਰਹੀ ਆ, ਜੋ ਸਾਰੀਆਂ ਬੈਂਕਾਂ ਨੂੰ ਕੰਟਰੋਲ ਕਰ ਰਹੀ ਆ। ਜਦੋਂ ਕਿਸੇ ਬੈਂਕ ਦੇ ਨਾਲ ਫਰੋਡ ਹੁੰਦਾ ਤਾਂ R B I bank, Royal Reserve Bank of India, ਉਹ ਐਸ ਬੀ ਆਈ ਬੈਂਕ ਨੂੰ ਲੋਨ ਦਿੰਦੀ ਆ ਤਾਂ ਕਿ ਉਹ ਆਪਣੇ ਕਸਟਮਰ ਦਾ ਟਰਸਟ ਨਾ ਤੋੜੇ, ਕਿਉਂਕਿ ਅਗਰ ਐਸ ਬੀ ਆਈ ਬੈਂਕ ਨੇ ਮੇਰਾ ਪੈਸਾ ਖੋਹ ਤਾ ਤਾਂ ਮੇਰਾ ਤਾਂ ਉਸ ਬਿਜ਼ਨਸ ਮਾਡਲ ਤੋਂ ਵਿਸ਼ਵਾਸ ਉੱਠ ਗਿਆ। ਪਰ ਇੱਕ ਬਿਜ਼ਨਸ ਕਿਵੇਂ ਚੱਲਦਾ ਵਾ? ਇੱਕ ਕਸਟਮਰ ਦੀ ਸੈਟਿਸਫੈਕਸ਼ਨ ਤੋਂ। ਇੱਕ ਕਸਟਮਰ ਨੂੰ ਟਰਸਟ ਹੋਣਾ ਚਾਹੀਦਾ ਵਾ, ਤਾਂ ਉਹ ਟਰਸਟ ਮੇਰਾ ਐਸ ਬੀ ਆਈ ਬੈਂਕ 'ਤੇ ਬਣਿਆ ਰਹੇ, ਉਹਨਾਂ ਦਾ ਬਿਜ਼ਨਸ ਮਾਡਲ ਫੇਲ ਨਾ ਹੋਵੇ, ਤਾਂ ਇੱਦਾਂ ਇੱਕ ਬੈਂਕਿੰਗ ਸਿਸਟਮ ਇੱਕ ਇੰਸ਼ੋਰੈਂਸ ਪਲੈਨ ਪਲਾਨ ਰੱਖਦੀ ਆ। ਮਤਲਬ ਅਗਰ ਮੈਂ ਇੱਕ ਲੱਖ ਰੁਪਇਆ ਬੈਂਕ ਦੇ ਵਿੱਚ ਜਮ੍ਹਾਂ ਕਰਵਾਇਆ ਤਾਂ ਪੰਜ ਲੱਖ ਮੇਰੇ ਲਈ ਉਹ ਰਿਜ਼ਰਵ ਬੈਂਕ ਕਰਕੇ ਰੱਖਦੀ ਆ, ਆਪਣੇ ਪ੍ਰੋਫਿਟ ਵਿੱਚੋਂ ਪੰਜ ਲੱਖ ਮੇਰੇ ਲਈ ਰਿਜ਼ਰਵ ਕੀਤਾ ਹੋਇਆ ਬੈਂਕ ਨੇ। ਅਤੇ ਹੋਰ ਜਦੋਂ ਮਨਜੋਤ ਨਾਮ ਦੇ ਮੁੰਡੇ ਨੇ ਲੋਨ ਲਿਆ ਆਪਣੀ ਬਾਈਕ ਦੇ ਲਈ, ਤਾਂ ਉਹ ਬਾਈਕ ਨੂੰ ਗਿਰਵੀ ਰੱਖਦਾ ਵਾ ਅਗਰ ਉਹ ਮਨਜੋਤ ਬੈਂਕ। ਤਾਂ ਇੱਦਾਂ ਇੱਕ ਬੈਂਕ ਦਾ ਬਿਜ਼ਨਸ ਮਾਡਲ ਕੰਮ ਕਰਦਾ ਵਾ। ਅਗਰ ਐਸ ਬੀ ਆਈ ਬੈਂਕ ਦੇ ਲੈਟਸ ਸੇ ਕਿ ਇੱਕ ਹਜ਼ਾਰ ਕਰੋੜ ਕਸਟਮਰ ਨੇ। ਅਗਰ ਇੱਕ ਹਜ਼ਾਰ ਦੇ ਇੱਕ ਹਜ਼ਾਰ ਕਸਟਮਰ, ਅਗਰ ਇੱਕ ਹਜ਼ਾਰ ਕਰੋੜ ਦੇ ਇੱਕ ਹਜ਼ਾਰ ਕਰੋੜ ਕਸਟਮਰ ਕਹਿਣ ਕਿ ਅਸੀਂ ਐਸ ਬੀ I bank ਦੇ ਵਿੱਚੋਂ ਪੈਸਾ ਕਢਾਉਣਾ, ਤਾਂ ਬੈਂਕ ਉਹਨਾਂ ਦਾ ਪੈਸਾ ਦੇ ਹੀ ਨਹੀਂ ਸਕਦੀ, ਕਿਉਂਕਿ ਬੈਂਕ ਦੇ ਕੋਲ ਕਦੇ ਵੀ ਪੂਰਾ ਪੈਸਾ ਹੁੰਦਾ ਹੀ ਨਹੀਂ। ਬੈਂਕ ਸਿਰਫ ਉਸ ਦਾ ਦਸ ਪਰਸੈਂਟ ਰੱਖਦੀ ਆ ਅਤੇ ਨੱਬੇ ਪਰਸੈਂਟ ਉਹ ਕਿਸੇ ਨੂੰ ਲੋਨ ਦਿੰਦੀ ਆ, ਜਿਸ ਨੂੰ ਕਿ ਇੱਕ ਸਿਕਿਉਰ ਸਿਸਟਮ ਦੇ ਵਿੱਚ ਰੱਖਿਆ ਜਾਂਦਾ। ਸੋ ਇੱਦਾਂ ਇੱਕ ਬੈਂਕ ਦਾ ਬਿਜ਼ਨਸ ਮਾਡਲ ਕੰਮ ਕਰਦਾ ਵਾ। ਹੁਣ ਕਈ ਬੰਦੇ ਐਫ ਡੀ ਕਰਾਉਂਦੇ ਨੇਗੇ, ਤਾਂ ਹੁਣ ਐਫ ਡੀ ਵਿੱਚੋਂ ਬੈਂਕ ਕਿਵੇਂ ਕਮਾਉਂਦੀ ਆ? ਹੁਣ ਮੈਂ ਮੰਨ ਲਓ ਕਿ ਪੰਜ ਜਾਂ ਛੇ ਮਹੀਨੇ ਦੀ ਐਫ ਡੀ ਕਰਵਾਉਂਦਾ ਵਾਂ, ਫਿਕਸ ਡਿਪੋਜ਼ਿਟ ਕਰਾਉਂਦਾ ਵਾਂ, ਤਾਂ ਬੈਂਕ ਮੈਨੂੰ ਮੇਰੇ ਪੈਸੇ ਰੱਖੇ 'ਤੇ ਛੇ ਪਰਸੈਂਟ ਦਾ ਇੰਟਰਸਟ ਦਿੰਦੀ ਆ। ਪਰ ਜੋ ਬੈਂਕ ਨੇ ਅੱਗੇ ਉਹ ਇਨਵੈਸਟ ਕੀਤਾ, ਉਹਨੂੰ ਜਾਂ ਤਾਂ ਬਾਰਾਂ ਪਰਸੈਂਟ 'ਤੇ ਲਾਇਆ ਜਾਂ ਫਿਰ ਲਗਾਇਆ ਪੰਦਰਾਂ ਪਰਸੈਂਟ 'ਤੇ। ਮਤਲਬ ਮੇਰੇ ਤੋਂ ਛੇ ਪਰਸੈਂਟ ਦੇ ਹਿਸਾਬ ਨਾਲ ਪੈਸਾ ਲੈ ਕੇ ਬੈਂਕ ਨੇ ਅੱਗੇ ਉਹਨੂੰ ਪੰਦਰਾਂ ਜਾਂ ਸੋਲਾਂ ਪਰਸੈਂਟ 'ਤੇ ਲਾਇਆ, ਤਾਂ ਬੈਂਕ ਨੇ ਮੈਨੂੰ ਲੋਨ, ਮੈਨੂੰ ਵਿਆਜ ਘੱਟ ਦਿੱਤਾ ਅਤੇ ਅੱਗੇ ਵਿਆਜ ਜ਼ਿਆਦਾ ਕਮਾਇਆ, ਤਾਂ ਉਹ ਡਿਫਰੈਂਸ ਤੋਂ ਇੱਕ ਬੈਂਕ ਕਮਾਉਂਦੀ ਹੈ। ਲੈਟਸ ਸੇ ਕਿ ਮੈਂ ਬੈਂਕ ਦੇ ਵਿੱਚ ਦਸ ਲੱਖ ਰੱਖਿਆ ਅਤੇ ਬੈਂਕ ਉਹ ਮੈਂ ਐਫ ਡੀ ਕਰਵਾਈ ਦਸ ਲੱਖ ਦੀ ਅਤੇ ਬੈਂਕ ਉਹਦਾ ਮੈਨੂੰ ਛੇ ਪਰਸੈਂਟ ਦਿੰਦੀ ਹੈ, ਅਤੇ ਉਹੀ ਦਸ ਲੱਖ ਨੂੰ ਅੱਗੇ ਬੈਂਕ ਨੇ ਕਿਸੇ ਨੂੰ ਉਹ ਇਨਵੈਸਟ ਕੀਤਾ ਸਟੋਕਮਾਰਕੀਟ ਦੇ ਵਿੱਚ ਪੰਦਰਾਂ ਪਰਸੈਂਟ 'ਤੇ, ਤਾਂ ਮੈਨੂੰ ਛੇ ਪਰਸੈਂਟ ਦੇ ਕੇ ਅੱਗੇ ਬੈਂਕ ਨੇ ਪੰਦਰਾਂ ਪਰਸੈਂਟ ਕਮਾ ਲਿਆ। ਤਾਂ ਇੱਦਾਂ ਜੋ ਵਿੱਚ ਵਾਲਾ ਫਰਕ ਵਾ, ਉਹ ਹੁੰਦੀ ਹੈ ਬੈਂਕ ਦੀ ਕਮਾਈ। ਤਾਂ ਇੱਦਾਂ ਇੱਕ ਬੈਂਕ ਦਾ ਬਿਜ਼ਨਸ ਮਾਡਲ ਕੰਮ ਕਰਦਾ ਵਾ।